ਚੱਲੀਏ ਆਪਾਂ। ਉਹ ਗਲਾਸ ਰਹਿ ਗਿਆ ਮੇਰੇ ਹੱਥ 'ਚ, ਪੀ ਕੇ ਤੇ ਚੱਲੀਏ।
ਪੀ ਇਹਨੂੰ
ਗਲਾ ਮੈਂ ਗਲਾ ਖੜ ਲੱਗਾ ਮੈਂ।
ਆਪਣੇ ਪਿੰਡ ਤੋਂ ਪਝੱਤਰ ਪਰਸੈਂਟ ਨਸ਼ਾ ਹੈਗਾ ਆ, ਪੰਜੀ ਪਰਸੈਂਟ ਹੀ ਬੰਦੇ ਬਚੇ ਆ।
ਤੇ ਦਸ ਪਰਸੈਂਟ ਬੁੱਧੂ ਲਾਉਣ ਡਿਆ ਵਾ।
ਬੂਹੇ ਅੱਗੇ ਵੈਰੀ ਜਦੋਂ ਗਲ ਪੈ ਜਾਵੇ,
ਕੱਚਾ ਜੇ ਗਰੀਬ ਦਾ ਮਕਾਨ ਢਹਿ ਜਾਵੇ,
ਮੰਗ ਜਦੋਂ ਕਿਸੇ ਦੀ ਵਿਆਹ ਕੇ ਲੈ ਜਾਵੇ,
ਮੰਗ ਜਦੋਂ ਕਿਸੇ ਦੀ ਵਿਆਹ ਕੇ ਲੈ ਜਾਵੇ।
ਓਏ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਦਿਨ, ਨਵੇਂ vlog, ਨਵੇਂ ਸਫ਼ਰ ਤੇ। ਤੇ ਅੱਜ ਮੈਂ ਤੇ ਮੇਰੇ ਨਾਲ ਆ ਹਰਸ਼ ਤੇ ਨਾਲ ਆ ਜਸ਼ਨ, ਆਓ ਸਾਈਡ ਤੇ ਖਲੋਤਾ ਆ।
ਅੱਜ ਅਸੀਂ ਆਏ ਆ ਮੇਲੇ ਤੇ। ਭਈਆ ਗਮਛਾ ਪਾ ਕੇ।
ਤੇ ਹੁਣ ਆਪਾਂ ਜਾ ਰਹੇ ਆ ਮੇਲੇ ਤੇ, ਤੇ ਮੇਲੇ ਤੇ ਪਹੁੰਚ ਗਿਆ ਤੇ ਮੈਂ ਹੁਣ ਮੈਂ ਕਿਹਾ vlog
ਆਹ ਤੇ ਮੁੰਡੇ ਕੁੱਟਿਆ ਸੀ ਜਸ਼ਨ, ਆਹ ਮੁੰਡੇ ਕੋਲੇ ਕੁੱਟਿਆ ਸੀ, ਫੜ ਇਹਨਾਂ ਨੂੰ, ਫੜ ਫੜ ਇਹਨਾਂ ਨੂੰ।
ਮੈਂ ਸੋਚਿਆ ਵੀ vlog ਸ਼ੁਰੂ ਕਰ ਦਈਏ ਹੁਣ। ਤੇ ਉਹ ਐਰਕੀ ਇੱਕ ਪੰਘੂੜਾ ਵੀ ਲੱਗ ਗਿਆ ਜੇ। ਇਹ ਆਪਣੇ ਹਰ ਸਾਲ ਜਿਹੜਾ ਮਕਾਮ ਦਾ mela ਲੱਗਦਾ ਨਾ, ਇਹ ਉਹ mela ਆ। ਪਿਛਲੇ vlog 'ਚ ਵੀ ਤੁਸੀਂ ਵੇਖਿਆ ਹੀ ਹੋਣਾ ਵਾ। ਤੇ ਚੈਨਲ ਤੇ ਨਵੇਂ ਜੀ ਵੀਡੀਓ ਨੂੰ ਲਾਈਕ ਕਰਕੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ
ਉਹ ਨਹੀਂ ਕਰਨਾ ਯਾਰ, mela ਵੇਖੀਏ।
ਇਹ ਤਾਂ ਮੈਨੂੰ ਇਦਾਂ ਹੀ ਖਿੱਚ ਕੇ ਲੈ ਆਏ ਆ, ਮਤਲਬ ਵੀ ਨਾ ਮੈਨੂੰ ਮਾੜਾ ਜਿਹਾ ਪਰਨਾ ਸੈੱਟ ਕਰਨ ਦਿੱਤਾ ਵਾ, ਇਦਾਂ ਹੀ ਬਸ ਆ ਗਏ ਆ। ਤੇ ਅੱਜ ਪ੍ਰਿੰਸ prince randhawa ਤੇ ਕੌਣ rami randhawa ਆਉਣੇ ਆ ਹਨਾ,
ਉਹ ਜਿਹੜਾ ਕਹਿੰਦਾ ਵਾ ਉਸੇ ਵੇਲੇ ਪਾਨ ਪਰਾਸ ਦੀ ਡੱਬੀ ਖੁੱਲਦੀ।
ਤਗੜੇ ਸਿੰਗਰ ਆਉਣੇ ਆ। ਚਲੋ ਵੇਖਦੇ ਆ ਜਾ ਕੇ, ਬੋਲਣ ਡੇ ਆ।
ਆਉਣੇ ਨਹੀਂ ਆ, ਬੋਲਣ ਹੀ ਡੇ ਆ ਭਰਾ, ਓਏ ਬੋਲਣ ਡੇ ਆ।
ਚਲੋ ਚੱਲੀਏ ਫਿਰ ਮਿੰਟੋ ਮਿੰਟ। ਮੇਲੇ ਤੇ ਪਹੁੰਚ ਚੁੱਕੇ ਆ ਤੇ ਸਿੰਗਰ ਸਾਹਿਬ ਉੱਤੇ ਬਹਿ ਗਏ ਆ। ਚੰਗੇ ਯਾਰ ਕਿ ਡੀਜੇ ਡੂਜੇ ਤਗੜੇ ਲੈ ਕੇ ਆਏ ਆ ਸਿੰਗਰਾਂ ਵਾਸਤੇ। ਆਓ ਆਪਣੇ ਜਸ਼ਨ ਹੁਣੀ ਬੈਠੇ ਆ, ਜੰਮੇ ਹੁਣੀ।
ਇਸ ਦੁਨੀਆ ਦੇ ਪੁੱਠੇ ਹੀ ਰਿਵਾਜ ਨੇ, ਰਿਵਾਜ ਨੇ, ਰਿਵਾਜ।
ਪੁੰਨ ਦੀ ਥਾਂ ਵੱਜੀ ਜਾਂਦੀ ਪਾਪਾਂ ਵਾਲੇ ਸਾਜ਼।
ਪੁਰਾਣੇ ਸਮਿਆਂ 'ਚ ਹੁੰਦਾ ਸੀ ਕਿ ਫਲਾਣੇ ਪਿੰਡ ਦੇ ਵਿੱਚ ਕਿਸੇ ਦੀ ਨੂੰਹ ਆਉਣੀ ਵਿਆਹ ਕੇ, ਤੇ ਦੂਜੀ ਪਤੀ ਨੂੰ ਨਹੀਂ ਪਤਾ ਹੁੰਦਾ ਕਿ ਫਲਾਣੇ ਦੀ ਨੂੰਹ ਕਿੱਦਾਂ ਦੀ ਹੈ। ਅੱਜ ਕੱਲ੍ਹ ਦੁਨੀਆ ਦੇ ਵਿੱਚ ਏਦਾਂ ਦੇ ਕੰਜਰ ਪੈਦਾ ਹੋ ਗਏ ਨੇ, ਬੁੱਢੀ ਵਿਆਹ ਕੇ ਮਗਰੋਂ ਪਾਉਂਦੀ ਆ ਗੱਡੀ 'ਚ ਤੇ ਪਹਿਲੋਂ ਕੈਮਰਾ ਔਨ ਕੀਤਾ ਹੁੰਦਾ। ਜੇ ਬੁੱਢੀ ਭਾਂਡੇ ਧੋਣ ਡਈ ਹੈ ਤਾਂ ਵੀ ਕੈਮਰਾ ਮਗਰ, ਜੇ ਕੱਪੜੇ ਧੋਣ ਡਈ ਹੈ ਚੱਲ ਕੈਮਰਾ ਮਗਰ। ਆਪਣੀਆਂ ਇੱਜ਼ਤਾਂ ਹੀ ਵਿਖਾਈ ਜਾਣ ਡੇ ਨੇ ਲੋਕ। ਇਹ ਨਹੀਂ ਸੀ ਪੰਜਾਬ।
ਉਧਰ ਸੁਣ, ਉਧਰ ਜਿਹੜੀ।
ਓਏ ਲੋਕੀ ਕਹਿੰਦੇ ਬੰਦਾ ਆ ਪੁਜਾਰੀ ਰੱਬ ਦਾ, ਓਏ ਬੜਾ ਦਾਨੀ ਪੁੱਤ ਆ ਫਲਾਣੇ ਸਿੰਘ ਦਾ। ਤਿੰਨਾਂ ਜ਼ਿਲ੍ਹਿਆਂ ਦੇ ਵਿੱਚ ਨਾਮ ਕੱਢਤਾ, ਕੱਢਤਾ। ਆ ਘਰੇ ਬੇਬੇ ਬਾਪੂ ਮਰ ਗਿਆ ਪਾਲੇ 'ਚ, ਓਏ ਪੁੱਤ ਸੜਕਾਂ ਤੇ ਫਿਰਦਾ ਈ ਕੰਬਲ ਵੰਡਦਾ। ਆ ਘਰੇ।
ਲਓ ਵੀ ਮਿੱਤਰੋ, ਇੱਥੇ ਜੰਮਾ ਵੀ ਆਪਣਾ ਬੈਠਾ ਵਾ।
ਸੋ ਕੁਝ ਸਪੈਸ਼ਲ ਪਿਆਰ,
ਤੇ ਆਓ ਰਾਇਆ ਤੇ ਜਸ਼ਨ ਇੱਧਰ ਬਾਕੀ
ਸਪੈਸ਼ਲ thanks ਸਾਡੇ ਸਤਿਕਾਰਯੋਗ
ਸਰਦਾਰ ਮਨਜੀਤ ਸਿੰਘ ਜੀ ਚੇਅਰਮੈਨ ਸਾਹਿਬ, ਢੇਰ ਸਾਰਾ ਪਿਆਰ, ਢੇਰ ਸਾਰੀਆਂ ਮੁਬਾਰਕਾਂ ਨੇ।
ਗੁਰਜੋਤ ਹੋਣੀ ਆ, ਬਾਕੀ ਆਪਣੇ ਦੋਸਤ ਇੱਧਰ ਜਸਬੀਰ। ਪੂਰਾ ਫੋਨ ਤੇ ਜ਼ੋਰ ਧਰਿਆ ਇਹਨਾਂ ਨੇ ਵੀ ਵੀ ਕਿਸ ਤਰੀਕੇ vlog ਬਣਾਉਣ ਡਏ ਆ।
ਔਰ ਨਾਲ ਦੇ ਨਾਲ ਸੋ ਜਿੰਨੇ ਵੀ mela ਪ੍ਰਬੰਧਕ ਕਮੇਟੀ, ਸਾਰੀ ਕਮੇਟੀ ਨੂੰ ਬਹੁਤ ਸਾਰੀ ਮੁਬਾਰਕਾਂ।
ਤੇ ਚਲੋ ਇੱਕ ਗਾਣਾ ਤੇ ਕੰਪਲੀਟ ਹੋ ਗਿਆ ਵਾ, ਹੁਣ ਵੇਖਦੇ ਆ ਘੰਟਾ ਡੇਢ ਘੰਟਾ ਇੱਥੇ ਬਹਿੰਦੇ ਆ, ਫਿਰ ਵੇਖੋ ਘਰ ਨੂੰ ਚੱਲ ਜੀਏ ਸ਼ਾਇਦ।
ਸਾਡੇ ਬਹੁਤ ਸਤਿਕਾਰਯੋਗ ਸੋ ਮੁੱਖ ਸੇਵਾਦਾਰ ਬਾਬਾ ਦੀਪ ਸਿੰਘ ਜੀ, ਢੇਰ ਸਾਰਾ ਪਿਆਰ, ਢੇਰ ਸਾਰੀਆਂ ਮੁਬਾਰਕਾਂ ਨੇ। ਸਰਦਾਰ ਗੁਰਨਾਮ ਸਿੰਘ ਜੀ, ਢੇਰ ਸਾਰਾ ਪਿਆਰ, ਢੇਰ ਸਾਰੀ ਮੁਬਾਰਕਬਾਦ।
ਤੇ ਸਿੰਗਰ ਦਾ ਤਾਂ ਦੋ ਹੀ ਘੰਟੇ ਟਾਈਮ ਹੁੰਦਾ ਵਾ।
ਬੂਹੇ ਅੱਗੇ ਵੈਰੀ ਜਦੋਂ ਗਲ ਪੈ ਜਾਵੇ, ਕੱਚਾ ਜੇ ਗਰੀਬ ਦਾ ਮਕਾਨ ਢਹਿ ਜਾਵੇ। ਬੂਹੇ ਅੱਗੇ ਵੈਰੀ ਜਦੋਂ ਗਲ ਪੈ ਜਾਵੇ,
ਕੱਚਾ ਜੇ ਗਰੀਬ ਦਾ ਮਕਾਨ ਢਹਿ ਜਾਵੇ,
ਮੰਗ ਜਦੋਂ ਕਿਸੇ ਦੀ ਵਿਆਹ ਕੇ ਲੈ ਜਾਵੇ,
ਮੰਗ ਜਦੋਂ ਕਿਸੇ ਦੀ ਵਿਆਹ ਕੇ ਲੈ ਜਾਵੇ,
ਓਏ ਉਦੋਂ ਬੜਾ ਬੰਦੇ ਨੂੰ ਵੀ ਦੁੱਖ ਲੱਗਦਾ।
ਤਿੰਨੋਂ ਬਣ ਜਾਂਦੇ ਨੇ। ਗਵਾਂਢੀ ਦੇ ਨਾਲ ਨਾ ਲੜੀ, ਟਿਕਟੋਂ ਬਿਨ ਸਫ਼ਰ ਨਾ ਕਰੀ, ਗਵਾਂਢੀ ਦੇ ਨਾਲ ਨਾ ਲੜੀ, ਘਰ ਹੋਵੇ ਮਾਂ ਬਾਪ ਤੇ ਉਹਨਾਂ ਦੀ ਸੇਵਾ ਕਰੀਏ, ਘਰ ਹੋਵੇ ਮਾਂ ਬਾਪ ਤੇ ਉਹਨਾਂ ਦੀ ਸੇਵਾ ਕਰੀਏ। ਤੀਰਥ ਦੀ ਲੋੜ ਨਹੀਂ,
ਮਾਪਿਆਂ ਦੀ ਸੇਵਾ ਵਰਗੀ
ਭਗਤੀ ਕੋਈ ਹੋਰ ਨਹੀਂ, ਮਾਪਿਆਂ ਦੀ ਸੇਵਾ ਵਰਗੀ ਭਗਤੀ ਕੋਈ ਹੋਰ ਨਹੀਂ, ਮਾਪਿਆਂ
ਦੀ ਸੇਵਾ ਵਰਗੀ।
ਖਿੱਚ ਕੇ।
ਜੁੱਤੀ ਕਦੇ ਤੰਗ ਨਾ ਪਾਈਏ,
ਬਹੁਤਾ ਨਾ ਸੌਰੇ ਜਾਈਏ,
ਜੁੱਤੀ ਕਦੇ ਤੰਗ ਨਾ ਪਾਈਏ,
ਬਹੁਤਾ ਨਾ ਸੌਰੇ ਜਾਈਏ,
ਨੌਕਰ ਤੇ ਤੀਵੀਂ ਨੂੰ ਬਈ
ਜ਼ਿਆਦਾ ਨਾ ਸਿਰੇ ਚੜਾਈਏ,
ਖਾਂਦਾ ਓ ਧੋਖਾ ਮਿੱਤਰੋ,
ਕਰਦਾ ਜੋ ਗੌਰ ਨਹੀਂ,
ਮਾਪਿਆਂ ਦੀ ਸੇਵਾ ਵਰਗੀ
ਭਗਤੀ ਕੋਈ ਹੋਰ ਨਹੀਂ, ਭਗਤੀ ਕੋਈ ਹੋਰ ਨਹੀਂ, ਮਾਪਿਆਂ ਦੀ ਸੇਵਾ ਵਰਗੀ।
mela ਮੁੱਕ ਗਿਆ ਆ ਤੇ ਚੱਲੇ ਆ ਹੁਣ ਘਰਾਂ ਨੂੰ ਗਾ ਕੇ। ਇੱਥੇ ਕਾਫੀ ਜਨਤਾ ਵੈਸੇ ਫੋਟੋਆਂ ਖਿਚਾਉਣ ਡਈ ਆ, ਪਰ ਫੋਟੋ ਦਾ ਟਾਈਮ ਕਿੱਥੇ ਲੱਗਣਾ ਆ, ਇੰਨੀ ਭੀੜ ਆ ਉੱਥੇ। ਹੁਣ ਆਪਾਂ ਛਬੀਲ ਪੀਣ ਡਏ ਆ ਕਿਉਂਕਿ ਉਹ ਕੰਮ ਖਤਮ ਹੋ ਗਿਆ mela. ਆ ਰਾਇਆ ਆਪਣੇ ਲਾਗੇ ਨਵੀਂ ਕਮੀਜ਼ ਪਾ ਲਈ ਆ ਰਾਏ ਨੇ।
ਆਹੋ, ਵਧੀਆ ਵਧੀਆ।
ਹੋਰ ਰਾਏ, ਕਿੱਦਾਂ ਦਾ ਲੱਗਾ mela? ਵਧੀਆ ਲੱਗਾ। ਥੋੜਾ ਉੱਚੀ ਬੋਲੀ, ਢੋਲ ਵੱਜਣ ਡਿਆ, ਪਤਾ ਨੀ ਲੱਗਣਾ।
ਆਹੋ, ਕੋਈ ਢੋਲ ਵੱਜਣ ਡਿਆ ਲਾਗੇ, ਪਤਾ ਨੀ ਲੱਗਣਾ ਆਵਾਜ਼ ਦਾ।
ਆਹੋ, ਤੇ ਕਿਵੇਂ ਦਾ ਰਿਹਾ ਬਾਕੀ ਹੋਰ?
ਮੈਂ ਕਿਹਾ ਬਹੁਤ ਵਧੀਆ ਨਜ਼ਾਰਾ ਬੰਨ ਕੇ ਕਲਾਕਾਰ, ਆਵਾਜ਼ ਬਹੁਤ ਵਧੀਆ ਇਹਨਾਂ ਦੀ, ਨਾਲੇ ਬਹੁਤ ਵਧੀਆ ਗਾ ਕੇ ਗਏ ਆ, ਨਾਲੇ ਪਿੰਡ ਆਪਣੇ ਪਿੰਡ ਨੂੰ ਸੱਚ ਦੱਸ ਕੇ ਗਏ ਆ ਨਸ਼ੇ ਬਾਰੇ।
ਹਾਂ, ਨਹੀਂ ਨਹੀਂ, ਚਾਹੀਦਾ ਸੱਚ ਦੱਸਣਾ, ਨਾਲੇ ਆ ਆਪਣਾ ਬੁੱਧੂ ਵੀਰ ਨੂੰ ਪਤਾ ਲੱਗੂਗਾ ਕਿ ਸੱਚ ਕੀ ਹੁੰਦਾ ਵਾ।
ਆਹੋ।
ਆਪਣੇ ਪਿੰਡ ਤੋਂ ਪਝੱਤਰ ਪਰਸੈਂਟ ਨਸ਼ਾ ਹੈਗਾ ਆ, ਪੰਜੀ ਪਰਸੈਂਟ ਹੀ ਬੰਦੇ ਬਚੇ ਆ।
ਤੇ ਦਸ ਪਰਸੈਂਟ ਬੁੱਧੂ ਲਾਉਣ ਡਿਆ ਵਾ। ਆ ਫਿਰ ਰਾਏ ਦੇ ਭਾਂਜੇ ਲੱਗਦੇ ਆ। ਇਹ ਡਾਂਸ ਬਹੁਤ ਵਧੀਆ ਕਰਦਾ ਮੁੰਡਾ। ਇੰਸਟਾਗ੍ਰਾਮ ਤੇ ਮੁੰਡੇ ਦੀ I D ਵੀ ਹੈ, ਪਰ ਮੈਨੂੰ ਨਾਂ ਨਹੀਂ ਪਤਾ ਉਹਦਾ, ਰੋਹਨ ਨਾਮ ਆ ਮੁੰਡੇ ਦਾ। ਤੇ ਚੱਲੀਏ ਆਪਾਂ, ਉਹ ਗਲਾਸ ਰਹਿ ਗਿਆ ਮੇਰੇ ਹੱਥ 'ਚ, ਪੀ ਕੇ ਤੇ ਚੱਲੀਏ।
ਪੀ ਇਹਨੂੰ ਕੀ ਦੇ ਗਿਆ।
ਗਲਾ ਮੈਂ ਗਲਾ ਖੜ ਲੱਗਾ ਮੈਂ।
ਨਾਲ ਲੈ ਚੱਲਾ।
ਮੇਲੇ ਤੋਂ ਹੋ ਗਏ, ਹੁਣ ਆਪਾਂ ਆ ਗਏ ਸੀ ਘਰੇ, ਰੈਸਟ ਕੀਤੀ ਸੀ ਤੇ ਰੈਸਟ ਕਰਨ ਤੋਂ ਬਾਅਦ ਹੁਣ ਰਾਤ ਨੂੰ ਆਪਾਂ vlog ਚਾਲੂ ਕਰਨ ਡੇ ਆ। ਤੇ ਤੁਸੀਂ ਇੱਧਰ ਵੇਖੋ ਸਾਹਮਣੇ ਜੂਸ ਆਪਣਾ ਆਕਾਸ਼ ਵੀਰ ਇੱਧਰ ਬਣਾਉਣ ਡਿਆ ਵਾ ਜੂਸ। ਤੇ ਆਓ ਆਪਣੇ ਜੂਸ ਵਾਲੀ ਰੇਹੜੀ ਦਾ ਮਾਲਕ ਆਪਣਾ ਆ ਸ਼ੌਪ ਦਾ, ਤੇ ਆ ਇਹਦੇ ਫਾਦਰ ਸਾਹਿਬ। ਤੇ ਇਹ ਬਣ ਡਿਆ ਵਾ, ਆਕਾਸ਼ ਨੇ ਜੂਸ ਕਰਾਏ ਆ ਦੋ ਕੱਪ, ਮੈਂ ਚਲੋ ਛਕ ਲਈਏ ਤੇ ਫਿਰ ਆਪਾਂ ਚੱਲਦੇ ਆਂ ਘਰੇ ਸੌਣ। ਤੇ ਫਿਰ ਤੁਹਾਨੂੰ ਮੈਂ ਸਾਰੀ ਡਿਟੇਲ ਦੱਸਦਾ ਕੱਲ੍ਹ ਆਪਾਂ ਕਿੱਥੇ ਜਾ ਰਹੇ ਹਾਂ, ਕੀ ਕਰਨ ਜਾ ਰਹੇ ਹਾਂ। ਹੁਣ ਬਹੁਤ ਸਪੈਸ਼ਲ vlog ਆਉਣ ਵਾਲੇ ਆ ਆਪਣੇ, ਤੇ ਫਿਰ ਮੈਂ ਦੱਸਦਾ ਆ। ਅੱਜ ਦਾ vlog ਕਰਦੇ ਹਾਂ ਇੱਥੇ ਐਂਡ। ਤੇ ਕੱਲ੍ਹ ਆਪਾਂ ਜਾ ਰਹੇ ਹਾਂ ਹੇਮਕੁੰਟ ਸਾਹਿਬ ਜਾ ਰਹੇ ਹਾਂ। ਕੱਲ੍ਹ ਸ਼ਾਮ ਨੂੰ ਛੇ ਕੁ ਵਜੇ ਆਪਾਂ ਜਾਵਾਂਗੇ ਅੰਮ੍ਰਿਤਸਰ ਸਟੇਸ਼ਨ 'ਤੇ, ਤੇ ਉੱਥੋਂ ਟ੍ਰੇਨ 'ਤੇ ਬਹਿ ਕੇ ਤੇ ਫਿਰ ਆਪਾਂ ਜਾਵਾਂਗੇ, ਅੱਗੇ ਦਾ ਸਫ਼ਰ ਤੈਅ ਕਰਾਂਗੇ। ਉਹ ਤੁਹਾਨੂੰ ਆਉਣ ਵਾਲੇ vlog 'ਚ ਪਤਾ ਲੱਗ ਜਾਏਗਾ। ਤੇ ਅੱਜ ਦਾ vlog ਵੈਸੇ ਛੋਟਾ ਜਿਹਾ ਬਣਾਇਆ ਵਾ ਵੀ ਤੁਹਾਨੂੰ ਦੱਸ ਦਈਏ ਕੱਲ੍ਹ ਆਪਾਂ ਜਾ ਰਹੇ ਹਾਂ ਹੇਮਕੁੰਟ ਸਾਹਿਬ, ਤੇ ਨਾਲ ਅੱਜ ਥੋੜ੍ਹਾ ਜਿਹਾ ਪ੍ਰੋਗਰਾਮ ਸੀ ਤਾਂ ਅਸੀਂ ਅੱਜ ਦਾ vlog ਬਣਾਇਆ ਵਾ, ਵੈਸੇ ਨਹੀਂ ਬਣਾਉਣਾ। ਤੇ ਇੱਧਰ ਆਪਣਾ ਆਕਾਸ਼ ਵੀਰ ਤੇ ਪੈ ਗਿਆ ਪੂਰਾ ਲੰਮੇ ਤੇ ਗੁੱਡ ਨਾਈਟ ਕਹਿਣ ਡਿਆ ਵਾ। ਤੇ ਚਲੋ ਆਪਾਂ ਵੀ ਸੌਂਦੇ ਹਾਂ। ਤੇ ਅੱਜ ਦਾ vlog ਕਿੱਦਾਂ ਦਾ ਲੱਗਾ, ਵੀਡੀਓ ਲਾਈਕ ਕਰਕੇ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਆਉਣ ਵਾਲੇ vlog ਜ਼ਰੂਰ ਸ਼ੇਅਰ ਕਰਿਓ। ਜਿਹੜੇ ਜਿਹੜੇ ਨਹੀਂ ਗਏ ਹੇਮਕੁੰਟ ਸਾਹਿਬ ਉਹ ਜ਼ਰੂਰ ਵੇਖਣ, ਕਿਉਂਕਿ ਉਹਨਾਂ ਨੂੰ ਪਤਾ ਲੱਗੇ ਵੀ ਕਿੱਥੇ ਕਿੱਥੇ ਕਿੱਦਾਂ ਜਾਈਦਾ ਆ। ਚਲੋ ਸਵੇਰੇ ਚੱਲਦੇ ਹਾਂ ਤੇ ਚਲੋ ਟਾਟਾ ਬਾਏ ਬਾਏ।